ਗਿਆਰਾਂ ਇੱਕੀ ਵੈਰਾਈਟੀ ਹੈ ਜੀ, ਐਸ ਐਮ ਐਸ ਲਵਾ ਕੇ ਲਾ ਕੇ ਆਪਾਂ ਵਢਾਈ ਆ। ਵੀਰ ਕਹਿੰਦੇ ਵੀ ਐਡੇ ਐਡੇ ਪਰਾਲ ਦੇ ਅਸੀਂ ਕਿਵੇਂ ਕਰੀਏ ਹੱਲ। ਬਸ ਗੱਲ ਆ ਜਾਂਦੀ ਹੈ ਪਰਾਲੀ ਥੱਲੇ, ਕਰੋ ਚੈੱਕ, ਕੋਈ ਪਰਾਲੀ ਨਹੀਂ ਰਹਿੰਦੀ। ਨਾਲੇ ਕਿੰਨਾ ਗਿਆਰਾਂ ਇੱਕੀ ਵੈਰਾਈਟੀ ਹੈ ਜੀ, ਐਸ ਐਮ ਐਸ ਲਵਾ ਕੇ ਲਾ ਕੇ ਆਪਾਂ ਵਢਾਈ ਆ। ਇਹ ਪੰਦਰਾਂ ਸੌ ਨੌ ਵੱਢੀ ਜਾਂਦੀ ਆ। ਕੱਦ ਤੁਸੀਂ ਦੇਖ ਹੀ ਸਕਦੇ ਹੋ, ਦਿਖਾਵਾਂਗੇ ਜਮਾ ਬਣ ਜੂ। ਕਈ ਵੀਰ ਕਹਿੰਦੇ ਵੀ ਐਡੇ ਐਡੇ ਪਰਾਲ ਦੇ ਅਸੀਂ ਕਿਵੇਂ ਕਰੀਏ ਹੱਲ। ਬਸ ਗੱਲ ਇੰਨੀ ਹੈ ਬਈ, ਐਸ ਐਮ ਐਸ ਲੱਗਿਆ ਹੋਵੇ ਤਾਂ ਕੋਈ ਪਰਵਾਹ ਹੀ ਨਹੀਂ ਗੀ। ਆ ਐਸ ਐਮ ਐਸ ਨਾਲ ਲਾਂਗਾ ਦੇਖੋ ਤੁਸੀਂ ਕਿੰਨਾ ਵਧੀਆ ਕੁਤਰਿਆ ਗਿਆ ਉੱਪਰ, ਕਿੰਨਾ ਘੱਟ ਰਹਿ ਗਿਆ। ਇਹੀ ਜੇ ਕਿਤੇ ਸਾਦੀ ਮਸ਼ੀਨ ਨਾਲ ਵੱਢਿਆ ਹੁੰਦਾ ਕਿੰਨਾ ਉੱਪਰ ਬਚਣਾ ਸੀ, ਤੇ ਬਾਅਦ ਚ mulcher ਵੀ ਨਹੀਂ ਚੱਲਦਾ। ਆਹ mulcher ਦੇਖੋ ਜਮਾ ਜੜ ਤੋਂ ਕਰਚੇ ਲਾ ਰੱਖੇ ਤੇ ਪੂਰਾ ਗੱਦਾ ਬਣਿਆ ਹੋਇਆ ਇਹਦਾ, ਕੋਈ ਐ ਨਹੀਂ ਹੈਗਾ ਵੀ ਘੱਟ ਹੈ ਪਰਾਲ। ਆਹ ਦੇਖੋ ਤੁਸੀਂ ਪਰਾਲ ਦੋ ਦੋ ਇੰਚ ਚੜ ਗਿਆ। ਗਿਆਰਾਂ ਇੱਕੀ ਵੱਢੀ ਸੀ ਜੀ ਐਸ ਐਮ ਐਸ ਨਾਲ, ਫਿਰ ਫੇਰਿਆ ਉਦੋਂ ਬਾਅਦ mulcher. ਲਗਭਗ ਸਾਢੇ ਪੰਜ ਫੁੱਟ ਕੱਦ ਸੀਗਾ ਤੇ ਆਹ mulcher ਤੇ ਤੁਸੀਂ ਦੇਖੋ ਕਿੰਨਾ ਕਿੰਨਾ ਪਰਾਲ ਚੜ ਗਿਆ, ਤਿੰਨ ਤਿੰਨ ਇੰਚ ਪਰਾਲ ਹੈ। ਇਹ plough ਚੱਲਦੇ ਆ, ਕੋਈ ਰੂਟਾਵੇਟਰ ਨਹੀਂ ਮਾਰਿਆ ਪਹਿਲਾਂ। ਦੇਖੋ ਐਂ ਹੀ ਆਪਾਂ ਪਲਟ ਦੇਣੀ ਹੈ ਤੇ ਕੋਈ ਪਰਾਲੀ ਨਹੀਂ ਦਿਸਣੀ ਉੱਪਰ। ਆ ਜਾਂਦੀ ਹੈ ਪਰਾਲੀ ਥੱਲੇ, ਕਰੋ ਚੈੱਕ, ਕੋਈ ਪਰਾਲੀ ਨਹੀਂ ਰਹਿੰਦੀ। ਨਾਲੇ ਕਿੰਨਾ ਪਰਾਲ ਜ਼ਿਆਦਾ ਹੈ। ਜਿਹੜੇ ਲੈਮਕਨ ਦੇ plough ਆ ਨਾ, ਸੈਟਿੰਗ ਬਹੁਤ ਜ਼ਿਆਦੀ ਹੈ ਬਾਈ ਇਹਨਾਂ ਦੀ, ਅੰਤ ਨਹੀਂ ਕੋਈ ਇਹਨਾਂ ਦੀ ਸੈਟਿੰਗ ਦਾ। ਲੋਡ ਘੱਟ ਤੇ ਪਲਟਾ ਇੰਨਾ ਵਧੀਆ, ਬਹੁਤ ਨਜ਼ਾਰਾ ਦਿੰਦੇ ਆ।